ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਕਰ ਲਈਏ ਤਾਂ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਭਾਵੇਂ ਕਿ ਬਹੁਤ ਛੋਟਾ ਰਿਹਾ, 3 ਦਿਨਾਂ ਦਾ ਹੀ ਇਹ ਸੈਸ਼ਨ ਰਿਹਾ, ਪਰ 2 ਦਿਨਾਂ ਦੀ ਆਪਾਂ ਗੱਲ ਕਰੀਏ ਤਾਂ 2 ਦਿਨ ਬਹੁਤ ਗਰਮਾ ਗਰਮੀ ਵਾਲੇ ਰਹੇ। ਕੱਲ ਦੇ ਦਿਨ ਦੀ ਗੱਲ ਕਰੀਏ, ਕੱਲ ਵੀ ਸਾਰਾ ਦਿਨ ਵਿਧਾਨ ਸਭਾ ਦੇ ਵਿੱਚ ਜੋ ਹੈ ਸਿਆਸੀ ਗਰਮੀ ਜੋ ਹੈ ਬਣੀ ਰਹੀ। ਵਿਰੋਧੀ ਧਿਰਾਂ ਦੀ, ਸੱਤਾ ਧਿਰ ਦੀ ਆਪਸ ਦੇ ਵਿੱਚ ਗਰਮਾ ਗਰਮੀ ਜੋ ਹੈ ਬਰਕਰਾਰ ਹੀ ਦੇਖਣ ਨੂੰ ਮਿਲੀ। ਕਿਹੜੇ-ਕਿਹੜੇ ਅਹਿਮ ਮੁੱਦੇ ਨੇ dalla ਜੀ, ਉਸ ਉੱਪਰ ਗੱਲ ਕਰਾਂਗੇ, ਜਿਹੜੇ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਹੁਣ ਤੱਕ ਉੱਭਰੇ ਨੇ। ਜ਼ਰੂਰ ਇਹਨਾਂ ਮੁੱਦਿਆਂ ਦੇ ਉੱਪਰ ਗੱਲ ਸਾਂਝੀ ਕਰਨਾ, ਪੂਰੇ ਵੇਰਵੇ ਦੇ ਨਾਲ ਇਹਨਾਂ ਮੁੱਦਿਆਂ ਦੇ ਉੱਪਰ ਤੁਸੀਂ ਸਿਆਸੀ ਐਨਾਲਿਸਿਸ ਵੀ ਸਾਂਝਾ ਕਰਿਓ।
ਦੇਖੋ, ਜਿਹੜਾ ਕੱਲ ਦਾ ਵੀ punjab Vidhan Sabha ਦਾ ਦਿਨ ਹੈ, ਉਹ ਬਹੁਤ ਜ਼ਿਆਦਾ ਗਰਮਾ ਗਰਮੀ ਵਾਲਾ ਰਿਹਾ। ਪਹਿਲੇ ਦਿਨ ਵੀ ਖੂਬ ਗਰਮਾ ਗਰਮੀ ਹੋਈ, ਐਨਓਸੀ ਦੀ ਸ਼ਰਤ ਹਟਾ ਦਿੱਤੀ ਭਗਵੰਤ ਮਾਨ ਦੀ ਸਰਕਾਰ ਨੇ ਔਰ ਕੱਲ ਪੰਚਾਇਤੀ ਚੋਣਾਂ ਦੇ ਸਬੰਧ ਦੇ ਵਿੱਚ ਜਿਹੜਾ ਕਾਨੂੰਨ ਹੈ ਉਹਦੇ ਚ ਸੋਧ ਕੀਤੀ ਗਈ। ਪੰਚਾਇਤੀ ਰਾਜ ਸੋਧ ਬਿੱਲ 2024 ਇਹ ਵਿਧਾਨ ਸਭਾ ਦੇ ਵਿੱਚ ਲਿਆਂਦਾ ਗਿਆ ਤੇ ਸਰਬਸੰਮਤੀ ਦੇ ਨਾਲ ਇਸ ਨੂੰ ਪਾਸ ਕਰ ਦਿੱਤਾ ਗਿਆ। ਹੁਣ ਇਹ ਜਿਹੜਾ ਸੋਧ ਬਿੱਲ ਹੈ ਪੰਚਾਇਤੀ ਰਾਜ ਦਾ, ਇਸ ਤੋਂ ਬਾਅਦ ਭਗਵੰਤ ਮਾਨ ਨੇ ਇਹ ਵੀ ਐਲਾਨ ਕੀਤਾ ਕਿ ਅਸੀਂ ਬਹੁਤ ਜਲਦ ਚੋਣਾਂ ਕਰਾਵਾਂਗੇ। ਗੱਲ ਚੋਣਾਂ ਦੇ ਅਮਲ ਦੀ ਤਿਆਰੀ ਦੀ ਹੈ ਔਰ ਅਸੀਂ ਬੜੀ ਤੇਜ਼ੀ ਨਾਲ ਤਿਆਰੀ ਕਰ ਰਹੇ ਹਾਂ। ਸੋ ਪੰਚਾਇਤੀ ਚੋਣਾਂ ਦਾ ਰਾਹ ਪੱਧਰਾ ਕਰਤਾ ਭਗਵੰਤ ਮਾਨ ਸਰਕਾਰ ਨੇ। ਹੁਣ ਕੋਈ ਵੀ ਜਿਹੜੀ ਪੋਲੀਟੀਕਲ ਪਾਰਟੀ ਹੈ, ਉਹ ਆਪਣੇ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਲੜੇਗੀ। ਨਾ ਕੋਈ ਝਾੜੂ ਦਾ ਨਿਸ਼ਾਨ ਵਰਤ ਸਕਦਾ ਹੈ, ਨਾ ਪੰਜੇ ਦਾ ਤੇ ਨਾ ਕਮਲ ਦਾ ਤੇ ਨਾ ਤੱਕੜੀ। ਹੁਣ ਸਾਰੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਨਵੇਂ ਚੋਣ ਨਿਸ਼ਾਨ ਮਿਲਣਗੇ। ਕੋਈ ਵੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਪਾਰਟੀ ਦੇ ਤੌਰ ਤੇ ਉਮੀਦਵਾਰ ਤਾਂ ਸਰਪੰਚੀ ਦੇ ਆ ਸਕਦੇ ਨੇ, ਪਰ ਚੋਣ ਨਿਸ਼ਾਨ ਨਹੀਂ ਹੋਏਗਾ। ਔਰ ਜਿਹੜੇ ਉਮੀਦਵਾਰ ਨੇ, ਉਹ ਆਪਣੀ ਆਪਣੀ ਪਾਰਟੀ ਦੇ ਲੀਡਰ ਦੀਆਂ ਤਸਵੀਰਾਂ ਆਪਣੇ ਪੋਸਟਰਾਂ ਤੇ ਲਾ ਸਕਦੇ ਨੇ। ਇੰਨੀ ਖੁੱਲ੍ਹ ਜ਼ਰੂਰ ਦਿੱਤੀ ਗਈ ਹੈ। ਸੋ ਕੁੱਲ ਮਿਲਾ ਕੇ ਅਗਰ ਕਿਸੇ ਪਿੰਡ ਦੇ ਵਿੱਚ ਕੋਈ ਸਰਪੰਚੀ ਦੀ ਚੋਣ ਲੜ ਰਿਹਾ ਹੈ, ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ, ਉਹ ਆਪਣੇ ਲੀਡਰ ਦੀ ਫੋਟੋ ਲਾ ਸਕਦਾ ਹੈ, ਪਰ ਉਹ ਪੰਜਾ, ਤੱਕੜੀ, ਝਾੜੂ ਇਸ ਤਰ੍ਹਾਂ ਦੇ ਨਿਸ਼ਾਨ ਨਹੀਂ ਲਾ ਸਕੇਗਾ। ਇਹਦੇ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਚਾਹੁੰਦੀ ਸੀ ਕਿ ਪਿੰਡਾਂ ਦੇ ਵਿੱਚ ਧੜੇਬਾਜ਼ੀ ਨਾ ਹੋਵੇ, ਪਿੰਡਾਂ ਦੇ ਵਿੱਚ ਆਪਸੀ ਮਾਹੌਲ ਚੰਗਾ ਬਣਿਆ ਰਵੇ, ਕਿਉਂਕਿ ਖਰਚੇ ਬਹੁਤ ਜ਼ਿਆਦਾ ਸਰਪੰਚੀ ਦੀਆਂ ਚੋਣਾਂ 'ਚ ਹੁੰਦੇ ਨੇ, ਪੰਚਾਇਤੀ ਚੋਣਾਂ 'ਚ ਹੁੰਦੇ ਨੇ। ਜਿਹੜਾ ਲੋਕ ਨੇ ਪਿੰਡਾਂ 'ਚ, ਉਹ ਧੜੇਬੰਦੀਆਂ 'ਚ ਨਾ ਵੰਡੇ ਜਾਣ, ਆਪਸੀ ਮੁਹੱਬਤ ਤੇ ਖਤਰਾ ਨਾ ਆਵੇ ਔਰ ਦੂਸਰਾ ਪੈਸਾ ਬਹੁਤ ਲੱਗਦਾ ਸੀ ਚੋਣ।
40-40 ਲੱਖ ਰੁਪਏ ਭਗਵੰਤ ਮਾਨ ਦੱਸ ਰਹੇ ਸੀ ਵਿਧਾਨ ਸਭਾ 'ਚ ਕਿ ਸਰਪੰਚੀ ਦੀ ਚੋਣ ਤੇ ਲੱਗਣ ਲੱਗ ਗਏ, ਇਹ ਕਿਤੇ ਵੀ ਚੰਗਾ ਰੁਝਾਨ ਨਹੀਂ ਹੈ। ਇਸ ਕਰਕੇ ਇਹ ਫੈਸਲਾ ਕੀਤਾ ਗਿਆ ਕਿ ਚੋਣਾਂ ਬਿਨਾਂ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਲੜੀਆਂ ਜਾਣ ਔਰ ਜਿਹੜੇ ਵੀ ਪਿੰਡ ਸਰਬਸੰਮਤੀ ਦੇ ਨਾਲ ਆਪਣਾ ਸਰਪੰਚ ਚੁਣਨਗੇ ਜਾਂ ਪੰਚਾਇਤ ਚੁਣਨਗੇ, ਉਹਨਾਂ ਨੂੰ 5 ਲੱਖ ਰੁਪਏ ਬਤੌਰ ਇਨਾਮ ਇਹ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣਾ ਹੈ। ਉਸ 5 ਲੱਖ ਰੁਪਏ ਨੂੰ ਉਹ ਆਪਣੀ ਮਰਜ਼ੀ ਨਾਲ ਪੰਚਾਇਤਾਂ ਵਿਕਾਸ ਕੰਮਾਂ ਤੇ ਲਾ ਸਕਣਗੀਆਂ। ਇਸ ਤੋਂ ਇਲਾਵਾ ਹਸਪਤਾਲ, ਐਜੂਕੇਸ਼ਨ, ਸਕੂਲ, ਖੇਡ ਸਟੇਡੀਅਮ, ਇਹ ਤਰਜੀਹ ਤੇ ਉਹਨਾਂ ਪਿੰਡਾਂ 'ਚ ਸਹੂਲਤਾਂ ਦੇ ਤੌਰ ਤੇ ਦਿੱਤੇ ਜਾਣਗੇ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣੀਆਂ ਜਾਣਗੀਆਂ। ਇਹ ਵਿਧਾਨ ਸਭਾ ਦੇ ਵਿੱਚ ਵੱਡਾ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ। ਇੱਕ ਵਾਰੀ ਭਗਵੰਤ ਮਾਨ ਉਹਨਾਂ ਦਾ ਇੱਕ ਬਿਆਨ ਵੀ ਸੁਣ ਲਈਏ ਇਹਦੇ ਨਾਲ ਸੰਬੰਧਿਤ।
ਪੰਚਾਇਤੀ ਰਾਜ ਸੋਧ ਬਿੱਲ ਵੀ ਆ ਰਿਹਾ ਹੈ ਤੇ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਹਾਂ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਆ ਪੰਚਾਇਤਾਂ ਦੀਆਂ, ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ। ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 751 26 ਦੇ ਕੇਸ ਉਹ ਨਾ ਹੋਣ, ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਸਕਦੀਆਂ, ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ। ਇਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਰ ਕਰਨਾ ਚਾਹੁੰਦੇ ਹਾਂ, ਤੇ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਊਗਾ, ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ ਕਿ ਆਹ ਪੰਜੇ ਵਾਲਿਆਂ ਦਾ, ਆਹ ਝਾੜੂ ਵਾਲਿਆਂ ਦਾ, ਆਹ ਹਾਥੀ ਵਾਲਿਆਂ ਦਾ, ਨਾ। ਵੈਸੇ ਵੀ ਲੋਕਲ ਜਿਹੜੀ ਆਪਦੀ ਪੰਚਾਇਤੀ ਜਿਹੜੀ ਚੋਣ ਹੈ ਉਹ ਧੜਿਆਂ ਤੋਂ ਉੱਪਰ ਹੋਣੀ ਚਾਹੀਦੀ ਹੈ।
ਹੁਣ ਪੰਚਾਇਤੀ ਚੋਣਾਂ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਹੋਰ ਵੱਡਾ ਮੁੱਦਾ ਵੀ ਚੱਕਿਆ। ਜਦੋਂ ਐਨਓਸੀ ਤੇ ਭਾਸ਼ਣ ਦੇ ਰਹੇ ਸੀ ਉਹ ਪਰਸੋਂ, ਤੇ ਉਹਨਾਂ ਨੇ ਦੱਬ ਕੇ ਅਕਾਲੀ ਦਲ ਤੇ ਸਵਾਲ ਖੜੇ ਕੀਤੇ ਸੀ, ਕਾਂਗਰਸੀਆਂ ਤੇ ਵੀ ਸਵਾਲ ਖੜੇ ਕੀਤੇ ਸੀ। ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਬੇਅਦਬੀ ਤੇ ਗੋਲੀ ਕਾਂਡ ਦੇ ਮਾਮਲੇ ਦੇ ਵਿੱਚ ਇਹ ਖੁਲਾਸਾ ਕੀਤਾ ਪੰਜਾਬ ਦੀ ਵਿਧਾਨ ਸਭਾ ਤੇ ਕਿ ਕੁਝ ਨਵੇਂ ਸਬੂਤ ਮਿਲੇ। ਉਹ ਕਹਿੰਦੇ ਸਾਡੇ ਵੱਲੋਂ ਪੱਕੇ ਤੌਰ ਤੇ FIR ਤਿਆਰ ਹੈ, ਜਲਦੀ ਹੀ ਰਿਪੋਰਟ ਕੋਰਟ ਦੇ ਵਿੱਚ ਪੇਸ਼ ਕੀਤੀ ਜਾਏਗੀ। ਪਹਿਲਾਂ ਵਾਲਿਆਂ ਵਾਂਗ, congress ਔਰ ਅਕਾਲੀ ਦਲ ਵਾਲਿਆਂ ਵਾਂਗ ਅਸੀਂ ਇਸ ਗੰਭੀਰ ਮਸਲੇ 'ਚ ਕੋਈ ਢਿੱਲ ਨਹੀਂ ਛੱਡਾਂਗੇ, ਅਸੀਂ ਦੋਸ਼ੀਆਂ ਨੂੰ ਸਜ਼ਾ ਦਿਵਾ ਕੇ ਰਵਾਂਗੇ। ਔਰ ਭਗਵੰਤ ਮਾਨ ਨੇ ਕਿਹਾ ਕਿ ਸਾਡੀ ਗਰੰਟੀ ਵੀ ਸੀ, ਸਾਡਾ ਵਾਅਦਾ ਵੀ ਸੀ ਔਰ ਅਸੀਂ ਇਹ ਮਸਲੇ ਹੱਲ ਕਰਾਂਗੇ। ਇਹਦੇ ਉੱਪਰ ਵੀ ਭਗਵੰਤ ਮਾਨ ਦਾ ਜਿਹੜਾ ਬਿਆਨ ਹੈ ਵਿਧਾਨ ਸਭਾ ਦੇ ਵਿੱਚ, ਉਹ ਸੁਣਨਾ ਬਹੁਤ ਅਹਿਮੀਅਤ ਵਾਲਾ ਹੈ, ਕਿਉਂਕਿ ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਇਨਸਾਫ ਦੀਆਂ ਗੱਲਾਂ ਹੋਈਆਂ ਨੇ, ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਸੀ। ਇੱਕ ਵੇਲਾ ਉਹ ਵੀ ਸੀ ਜਦੋਂ captain ਅੱਗੇ navjot ਸਿੰਘ sidhu ਨੇ ਝੋਲੀ ਅੱਡੀ ਸੀ, ਸਾਨੂੰ ਪਤਾ ਹੈ, ਵਿਧਾਨ ਸਭਾ ਦੇ ਵਿੱਚ ਇਨਸਾਫ ਦੀ ਮੰਗ ਨੂੰ ਲੈ ਕੇ। ਪਰ ਭਗਵੰਤ ਮਾਨ ਨੇ ਕੀ ਕਿਹਾ, ਕਿ ਸਾਰੀ ਤਿਆਰੀ ਭਗਵੰਤ ਮਾਨ ਦੀ ਸਰਕਾਰ ਨੇ ਕਰ ਲਈ। ਉਹਨਾਂ ਨੇ ਵਿਸਥਾਰ ਚ ਵਿਧਾਨ ਸਭਾ 'ਚ ਦੱਸਿਆ, ਇੱਕ ਵਾਰੀ ਜ਼ਰੂਰ ਸੁਣੋ।
FIR ਹੈ ਜਿਹੜੀ ਬੇਅਦਬੀ ਦੀ, ਬਿਲਕੁਲ government ਨੇ ਬਹੁਤ ਸਾਰੇ ਨਵੇਂ ਕਲੂ ਮਿਲੇ ਐਡ ਕਰਕੇ, ਬਿਲਕੁਲ ਪੱਕੇ, ਜਿਵੇਂ punjabi ਚ ਕਹਿੰਦੇ ਆ, ਬਿਲਕੁਲ ਕਿੱਲ ਐਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ AG ਸਾਹਿਬ ਬੈਠੇ ਨੇ, ਸਾਡੇ ਵੱਲੋਂ ਉਹ ਜਿਹੜੀ FIR ਹੈ ਉਹ ਬਿਲਕੁਲ ਰੈਡੀ ਹੈ। ਅਸੀਂ ਕਾਨੂੰਨੀ ਮਾਹਰਾਂ ਨਾਲ ਸਲਾਹ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉਹ ਹੈ ਬਹੁਤ ਵਧੀਆ ਤਰੀਕੇ ਨਾਲ ਤੱਤ ਭੜੱਤ ਚ ਕਰ ਦਈਏ ਤਾਂ ਉਹ ਕੁਐਸ਼ ਹੋ ਜਾਊਗੀ, ਉੱਥੋਂ ਕੋਈ ਫਾਇਦਾ ਨਹੀਂ ਫਿਰ ਉਹਦਾ। ਅਸੀਂ ਉਹਦੇ ਚ ਜੋ ਸਾਨੂੰ ਨਵਾਂ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉੱਥੇ ਪੇਸ਼ ਕਰ ਦਾਂਗੇ। ਸਾਡੀ ਗਾਰੰਟੀ ਵੀ ਸੀ, ਸਾਡਾ ਵਾਅਦਾ ਵੀ ਸੀ ਔਰ ਸਾਡਾ ਫਰਜ਼ ਵੀ ਬਣਦਾ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਵਿਰੁੱਧ ਜਿਹੜੀ FIR ਪਹਿਲਾਂ ਕੋਟਕਪੂਰੇ ਵਾਲੀ ਕੀਤੀ ਹੈ, ਠੀਕ ਹੈ ਜੀ, ਬਹਿਬਲ ਕਲਾਂ ਵਾਲੀ ਵੀ ਸਿੱਟ ਜਿਹੜੀ ਹੈ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ, ਨਵੀਆਂ ਕੀਤੀਆਂ ਨੇ। ਸੋ ਕੁਝ ਨਵੇਂ ਕਲੂ ਵੀ ਮਿਲੇ ਨੇ, ਕੁਝ ਨਵੀਆਂ ਡਿਵੈਲਪਮੈਂਟ ਹੋਈਆਂ ਨੇ, ਤੁਸੀਂ ਦੇਖਿਆ ਹੋਣਾ। ਮੈਂ ਆਪ ਇਹ ਦਿਲੋਂ ਚਾਹੁੰਦਾ, ਸੱਚੇ ਦਿਲੋਂ ਚਾਹੁੰਦਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਆ, ਸਾਡਾ ਪਿਤਾ ਹੈ, ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ, ਸਾਡੇ ਬਾਪੂ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ, ਉਹ ਜੇ ਸਾਡੇ punjab 'ਚ ਨਹੀਂ ਇਨਸਾਫ ਮਿਲੂਗਾ, ਬਾਹਰੋਂ ਕੀ ਆਪਾਂ ਉਮੀਦ ਕਰਾਂਗੇ ਫਿਰ? ਸੋ ਉਹ ਜ਼ਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ, ਜਿੱਥੋਂ ਮਰਜ਼ੀ ਲਿਆਉਣੇ ਪੈਣ, ਅਸੀਂ ਕੇਸ ਲੜਾਂਗੇ। ਅਸੀਂ ਪਹਿਲਾਂ ਵਾਂਗੂ ਢਿੱਲ ਨਹੀਂ ਛੱਡਾਂਗੇ।
ਤੀਜਾ ਤੇ ਬਹੁਤ ਅਹਿਮ ਵਿਸ਼ਾ ਜਿਹੜਾ ਵਿਧਾਨ ਸਭਾ ਦਾ ਸੀ, ਉਹ ਸੀ ਖੇਤੀਬਾੜੀ ਨੀਤੀ, ਕਿਉਂਕਿ 4 ਦਿਨਾਂ ਤੋਂ ਕਿਸਾਨ ਚੰਡੀਗੜ੍ਹ ਦੇ ਵਿੱਚ ਧਰਨਾ ਦੇ ਰਹੇ ਨੇ, ਜੋਗਿੰਦਰ ਸਿੰਘ ਉਗਰਾਹਾਂ ਵਾਲੇ ਔਰ ਜਿਹੜੇ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨ ਸੰਗਠਨ ਨੇ, ਖੇਤ ਮਜ਼ਦੂਰ ਯੂਨੀਅਨ ਨੇ, ਉਹ ਸਾਰੇ ਧਰਨਾ ਦੇ ਰਹੇ ਸੀ। ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਸੀ ਖੇਤੀਬਾੜੀ ਮੰਤਰੀ ਨੂੰ ਸੋਮਵਾਰ ਦੇ ਦਿਨ। ਔਰ ਕੱਲ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਕਿਸਾਨੀ ਤੇ ਵੀ ਬੋਲੇ। ਨਰਿੰਦਰ modi ਦੀ bjp ਦੀ ਸਰਕਾਰ ਦਾ ਜੰਮ ਕੇ ਵਿਰੋਧ ਹੋਇਆ ਕਿ ਤਿੰਨ ਖੇਤੀ ਬਿੱਲ ਲਿਆਂਦੇ ਗਏ ਬਿਨਾਂ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਤੇ ਬਾਅਦ ਦੇ ਵਿੱਚ ਅੰਦੋਲਨ ਹੋਇਆ ਤੇ ਕੇਂਦਰ ਸਰਕਾਰ ਨੂੰ ਉਹ ਬਿੱਲ ਵਾਪਸ ਲੈਣੇ ਪਏ, ਪਰ punjab ਸਰਕਾਰ ਗੱਲਬਾਤ ਕਰਕੇ ਖੇਤੀ ਨੀਤੀ ਲਿਆਵੇਗੀ। ਭਗਵੰਤ ਮਾਨ ਨੇ ਕਿਹਾ ਕਿ ਖੇਤੀਬਾੜੀ ਦੀ ਨੀਤੀ ਪੂਰੀ ਤਰ੍ਹਾਂ ਤਿਆਰ ਹੈ ਔਰ ਅਸੀਂ ਹੁਣ ਸੂਬੇ ਦੀ ਖੇਤੀ ਨਾਲ ਜੁੜੀਆਂ ਸੰਸਥਾਵਾਂ, ਬੁੱਧੀਜੀਵੀਆਂ, ਕਿਸਾਨ ਸੰਗਠਨਾਂ ਨਾਲ ਵਿਚਾਰ ਚਰਚਾ ਕਰਾਂਗੇ ਔਰ ਕਿਸਾਨ ਮਿਲਣੀ ਵੀ ਕੀਤੀ ਜਾਊਗੀ ਤਾਂ ਜੋ ਸੂਬੇ ਦੇ ਕਿਸਾਨਾਂ ਦੀ ਖੇਤੀਬਾੜੀ ਨੀਤੀ ਬਾਰੇ ਰਾਏ ਲਈ ਜਾ ਸਕੇ। ਸੋ ਇਹ ਗੱਲ ਕੱਲ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਕਹੀ ਹੈ ਕਿ ਅਸੀਂ ਖੇਤੀਬਾੜੀ ਨੀਤੀ ਤਿਆਰ ਕਰੀ ਬੈਠੇ ਹਾਂ ਤੇ ਹੁਣ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਖੇਤੀਬਾੜੀ ਨੀਤੀ ਨੂੰ ਲਾਗੂ ਕਰਾਂਗੇ। ਮੰਗ ਪੱਤਰ ਦਿੱਤਾ ਸੀ ਜੋਗਿੰਦਰ ਸਿੰਘ ਉਗਰਾਹਾਂ ਔਰ ਹੋਰ ਸੰਗਠਨਾਂ ਦੀ ਅਗਵਾਈ ਦੇ ਵਿੱਚ। ਚੰਡੀਗੜ੍ਹ 'ਚ ਧਰਨਾ ਚੱਲ ਰਿਹਾ ਹੈ। ਕੱਲ ਚੌਥਾ ਦਿਨ ਸੀ ਚੰਡੀਗੜ੍ਹ ਦੇ ਵਿੱਚ ਧਰਨੇ ਦਾ।
ਅੱਜ ਧਰਨੇ ਤੇ ਵੱਡੇ ਐਲਾਨ ਹੋ ਸਕਦੇ ਨੇ। ਕੱਲ੍ਹ ਇੱਕ meeting ਵੀ ਹੋਈ ਹੈ। ਕੱਲ੍ਹ ਪੰਜਾਬ ਸਰਕਾਰ ਦੇ ਵੱਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਕਿਸਾਨਾਂ ਦੀ meeting ਹੋਈ ਹੈ, ਕਿਉਂਕਿ ਅੱਜ ਦੇ ਲਈ ਅੱਜ 3 ਵਜੇ ਭਗਵੰਤ ਮਾਨ ਦੇ ਨਾਲ, ਮੁੱਖ ਮੰਤਰੀ ਨਾਲ meeting ਰਖਾਈ, ਜਿਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਔਰ ਖੇਤ ਮਜ਼ਦੂਰ ਯੂਨੀਅਨ ਔਰ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂ ਮੌਜੂਦ ਰਹਿਣਗੇ ਔਰ ਭਗਵੰਤ ਮਾਨ ਔਰ ਭਗਵੰਤ ਮਾਨ ਦੇ ਮੰਤਰੀ ਔਰ ਕਿਸਾਨ। ਇਹ meeting ਹੈ ਜਿਹੜੀ ਅੱਜ 3 ਵਜੇ ਹੋਣੀ ਹੈ। ਸੋ ਇਸ meeting ਦੇ ਵਿੱਚ ਕਿਸ ਤਰ੍ਹਾਂ ਖੇਤੀਬਾੜੀ ਨੀਤੀ ਤੇ ਜਾਂ ਪੰਜਾਬ ਦੇ ਕਿਸਾਨਾਂ ਦੀਆਂ ਹੋਰ ਮੰਗਾਂ ਤੇ ਗੱਲ ਅੱਗੇ ਤੁਰਦੀ ਹੈ ਸਰਕਾਰ ਦੇ ਨਾਲ, ਕਰਜ਼ੇ ਦੇ ਮਸਲੇ ਨੇ ਪੰਜਾਬ ਦੇ ਕਿਸਾਨਾਂ ਦੇ, ਬਹੁਤ ਸਾਰੀਆਂ ਉਹਨਾਂ ਦੀਆਂ ਮੰਗਾਂ ਨੇ, ਇਹਨਾਂ ਸਾਰਿਆਂ ਤੇ ਪੰਜਾਬ ਸਰਕਾਰ ਔਰ ਕਿਸਾਨਾਂ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਇਹਦੇ ਉੱਪਰ ਵੀ ਅੱਜ ਨਜ਼ਰ ਰਹੇਗੀ। ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਵੀ ਸੁਣਦੇ ਹਾਂ ਔਰ ਮੁੱਖ ਮੰਤਰੀ ਭਗਵੰਤ ਮਾਨ ਦਾ ਖੇਤੀਬਾੜੀ ਨੀਤੀ ਤੇ ਇੱਕ ਬਿਆਨ ਜਿਹੜਾ ਵਿਧਾਨ ਸਭਾ 'ਚ ਉਹਨਾਂ ਨੇ ਦਿੱਤਾ ਹੈ, ਬੜੀ ਅਹਿਮੀਅਤ ਵਾਲਾ, ਉਹਨੂੰ ਵੀ ਸੁਣਦੇ ਹਾਂ।
ਹੁਣ ਮੈਂ ਆਉਣਾ ਜੀ ਖੇਤੀਬਾੜੀ ਤੇ। ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ, ਬਿਲਕੁਲ ਪਰਫੈਕਟ। ਬਹੁਤ ਸਾਰੇ ਮਾਹਿਰਾਂ ਨੂੰ ਅਸੀਂ ਬੁਲਾਇਆ, ਪੀਏਯੂ ਚੋਂ ਬੁਲਾਇਆ, ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ। ਅਸੀਂ ਆਪਣੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ, ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਔਰ ਜਿੰਨੀਆਂ ਵੀ ਕੋਈ ਯੂਨੀਅਨਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਜਿਹੜੇ ਮਹਿਕਮੇ 'ਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਨੂੰ ਬੁਲਾਵਾਂਗੇ। ਬੁਲਾ ਕੇ ਮੈਂ ਇਸੇ ਤਰ੍ਹਾਂ ਅਸੀਂ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ, ਇਸੇ ਤਰ੍ਹਾਂ ਅਸੀਂ ਟਰਾਂਸਪੋਰਟ ਦਾ ਵੀ ਸਾਰਿਆਂ ਨੂੰ ਬੁਲਾਇਆ ਸੀਗਾ। ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ, ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ। ਹੋ ਸਕਦਾ ਉਹ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਹੈ। ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ, ਸਟੇਕ ਹੋਲਡਰਸ ਨੂੰ ਬੁਲਾਵਾਂਗੇ। ਅਸੀਂ ਕਿਸਾਨ ਮਿਲਣੀ ਕਰ ਲੈਂਦੇ ਹੁੰਦੇ ਹਾਂ, ਅਸੀਂ ਇੱਕ ਹਫ਼ਤੇ ਦੀ ਮੋਹਲਤ ਦਿੰਦੇ ਹਾਂ, ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਪੀਏਯੂ ਚ ਕਿਸਾਨ ਮਿਲਣੀ ਕਰ ਲੈਂਦੇ ਹਾਂ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ ਕੋਈ ਰਾਏ ਲੈਣੀ ਹੈ, 15,000 ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੇ ਰਾਏ ਦੇਣ ਲੱਗ ਜਾਂਦੇ ਆ। 15,000 ਤੋਂ ਵੱਧ ਸਟਾਲ ਲਾ ਲੈਂਦੇ ਅਸੀਂ, ਸਰੋਂ ਵਾਲੇ ਇੱਧਰ ਆ ਜਾਓ, ਮੱਕੀ ਵਾਲੇ ਇੱਧਰ ਆ ਜਾਓ, ਬਾਸਮਤੀ ਵਾਲੇ ਇੱਧਰ ਆ ਜਾਓ, ਅਮਰੂਦਾਂ ਵਾਲੇ ਇੱਧਰ ਆ ਜਾਓ, ਬਾਗਾਂ ਵਾਲੇ ਇੱਧਰ ਆ ਜਾਓ। ਸੋ ਬੜਾ ਵਧੀਆ ਦੋ ਦੋ ਵਾਰੀ ਅਸੀਂ ਕੀਤਾ, ਤੀਜੀ ਵਾਰ ਫੇਰ ਕਰ ਲਾਂਗੇ, ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ, ਮੇਰਾ ਪਹਿਲੇ ਦਿਨੋਂ ਇਹ ਮੈਂ ਇਸ ਪੱਖ 'ਚ ਰਿਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੀਆਂ ਚਾਹੀਦੀਆਂ।
ਦੇਖੋ, ਫਾਇਰ ਸੇਫਟੀ ਐਂਡ ਐਮਰਜੈਂਸੀ ਸੇਵਾਵਾਂ ਬਿੱਲ 2024, ਉਹ ਬੜਾ ਅਹਿਮ ਬਿੱਲ ਹੈ, ਉਹ ਵੀ ਵਿਧਾਨ ਸਭਾ ਦੇ ਵਿੱਚ ਸੋਧ ਕੀਤਾ ਗਿਆ ਹੈ। ਫਾਇਰ ਵਿਭਾਗ ਨੂੰ ਵੀ ਨਵੀਆਂ ਤੇ ਹਾਈਟੈਕ ਗੱਡੀਆਂ ਦਿੱਤੀਆਂ ਜਿਹੜੀਆਂ ਨੇ, ਉਹ ਦਿੱਤੀਆਂ ਵੀ ਨੇ ਤੇ ਦਿੱਤੀਆਂ ਜਾਣੀਆਂ ਨੇ, ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਦੱਸਿਆ। ਜਿਸ ਤਰ੍ਹਾਂ ਜਿਹੜੀ ਟ੍ਰੈਫਿਕ ਨਾਲ ਸੰਬੰਧਿਤ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ, ਉਹਨਾਂ ਨੂੰ ਨਵੀਆਂ-ਨਵੀਆਂ ਗੱਡੀਆਂ ਦਿੱਤੀਆਂ ਗਈਆਂ ਨੇ, ਉਸੇ ਤਰ੍ਹਾਂ ਜਿਹੜਾ ਫਾਇਰ ਵਿਭਾਗ ਹੈ, ਉਹਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ ਨੇ, ਕੁੜੀਆਂ ਲਈ ਨੇ, ਉਹਨਾਂ ਲਈ ਨਿਯਮ ਬਦਲੇ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾ ਸਕਣ। ਔਰ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਏਗਾ ਜਿੱਥੇ ਸਾਡੀਆਂ ਧੀਆਂ ਭੈਣਾਂ ਫਾਇਰ ਵਿਭਾਗ 'ਚ ਸ਼ਾਮਲ ਕੀਤੀਆਂ ਜਾਣਗੀਆਂ। ਇਹ ਮੁੱਖ ਮੰਤਰੀ ਦਾ ਵਿਧਾਨ ਸਭਾ ਦੇ ਵਿੱਚ ਅਹਿਮ ਐਲਾਨ ਹੈ। ਔਰ ਇਹਦੇ ਨਾਲ ਨਾਲ ਵਿਧਾਨ ਸਭਾ ਦੇ ਵਿੱਚ ਜਦੋਂ ਵਿਰੋਧੀ ਧਿਰਾਂ ਦੀ ਗੱਲ ਕਰਦੇ ਹਾਂ ਤੇ ਪ੍ਰਗਟ ਸਿੰਘ ਉਹ ਵੀ ਕਾਫੀ ਜ਼ਿਆਦਾ ਹਮਲਾਵਰ ਨਜ਼ਰ ਆਏ। ਉਹ ਇਸ ਗੱਲ ਤੋਂ ਨਾਰਾਜ਼ ਸੀ ਕਿ ਇੱਕ ਦਿਨ ਪਹਿਲਾਂ ਜਿਹੜੀ ਗੱਲ ਤੁਰੀ, ਇੱਕ ਥਾਣੇਦਾਰ ਸੀ ਕੋਟਕਪੁਰੇ ਦਾ, ਉਹਦਾ ਮਸਲਾ ਵਿਧਾਨ ਸਭਾ 'ਚ ਵਿਚਾਰਿਆ ਗਿਆ। ਇਸ ਗੱਲ ਤੋਂ ਪ੍ਰਗਟ ਸਿੰਘ ਬਹੁਤ ਨਾਰਾਜ਼ ਸੀ। ਕਹਿੰਦੇ ਇੱਕ ਥਾਣੇਦਾਰ ਦਾ ਮਸਲਾ ਵਿਧਾਨ ਸਭਾ ਦੇ ਵਿੱਚ ਵਿਚਾਰਿਆ ਜਾ ਰਿਹਾ, ਜਦਕਿ ਹੋਰ ਸਿਕਿਉਰਿਟੀ ਨੂੰ ਲੈ ਕੇ ਜਿਹੜੇ ਚੈਲੰਜ ਨੇ ਪ੍ਰਗਟ ਸਿੰਘ ਨੇ ਦੱਸੇ, ਸਾਈਬਰ ਸਿਕਿਉਰਿਟੀ ਨੂੰ ਲੈ ਕੇ, ਉਹ ਵੀ ਉਹਨਾਂ ਨੇ ਜ਼ਿਕਰ ਕੀਤਾ। ਪਰ ਮੇਰਾ ਇਹ ਮੰਨਣਾ ਹੈ ਕਿ ਭਾਵੇਂ ਕਿਸੇ ਹੌਲਦਾਰ ਦਾ ਮੁੱਦਾ ਹੋਵੇ ਜਾਂ ਥਾਣੇਦਾਰ ਦਾ ਮੁੱਦਾ ਹੋਵੇ, ਵਿਧਾਨ ਸਭਾ ਉਹ ਥਾਂ ਹੈ ਜਿੱਥੇ ਪੰਜਾਬ ਦੇ ਕਿਸੇ ਵੀ ਸਧਾਰਨ ਨਾਗਰਿਕ ਦਾ ਮੁੱਦਾ ਵੀ ਵਿਚਾਰਿਆ ਜਾ ਸਕਦਾ। ਸੋ ਜੇ ਕਿਸੇ ਥਾਣੇਦਾਰ ਨਾਲ ਸੰਬੰਧਿਤ ਵੀ ਕੇਸ ਹੈ ਤੇ ਉਹ ਜ਼ਰੂਰ ਵਿਧਾਨ ਸਭਾ 'ਚ ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਮੈਂ ਤਾਂ ਇੱਥੋਂ ਤੱਕ ਚਾਹੁੰਦਾ ਕਿ ਵਿਧਾਨ ਸਭਾ ਅੱਗੇ ਵੀ ਸਾਡੇ ਸਾਰੇ ਪ੍ਰਸ਼ਾਸਨਿਕ ਅਮਲੇ ਦੀ ਜਿਹੜੀ ਜਵਾਬਦੇਹੀ ਹੈ ਉਹ ਤੈਅ ਕੀਤੀ ਜਾਵੇ। ਉਂਝ ਤੈਅ ਹੈ ਸਾਡੇ ਸਿਸਟਮ 'ਚ, ਪਰ ਵਿਧਾਨ ਸਭਾ ਇਹ ਰਿਵਾਜ ਪਾਵੇ ਕਿ ਅਗਰ ਪੰਜਾਬ ਦੇ ਕੋਈ ਅਫਸਰ ਕੋਈ ਬਹੁਤ ਮਾੜਾ ਕੰਮ ਕਰਦੇ ਨੇ, ਕਿਤੇ ਬਹੁਤ ਖਰਾਬ ਪਰਫਾਰਮੈਂਸ ਹੁੰਦੀ ਹੈ, ਤੇ ਉਹਨਾਂ ਨੂੰ ਵਿਧਾਨ ਸਭਾ 'ਚ ਸੱਦਿਆ ਜਾਵੇ ਤੇ ਉਹ ਪੂਰੀ ਵਿਧਾਨ ਸਭਾ ਨੂੰ ਆਪਣਾ ਸਪਸ਼ਟੀਕਰਨ ਦੇਣ, ਤਾਂ ਕਿ ਉਹਨਾਂ ਦੇ ਮਨ ਤੇ ਇੱਕ ਡਰ ਹੋਵੇ ਕਿ ਜੇ ਅਸੀਂ ਮਾੜਾ ਕੰਮ ਕੀਤਾ, ਡਿਊਟੀ ਪਰਫਾਰਮ ਨਾ ਕੀਤੀ, ਤੇ ਸਾਨੂੰ ਵਿਧਾਨ ਸਭਾ 'ਚ ਜਾ ਕੇ ਸਫਾਈ ਦੇਣੀ ਪੈਣੀ ਹੈ, ਜਿਹਨੂੰ ਪੂਰਾ ਪੰਜਾਬ ਸੁਣੂਗਾ। ਸੋ ਇਹ ਬੰਦੋਬਸਤ ਕਰ ਲੈਣਾ ਚਾਹੀਦਾ। ਇਹ ਬੰਦੋਬਸਤ ਹੋਏਗਾ ਤੇ ਮਾੜੇ ਅਫਸਰ ਨੇ ਜਿਹੜੇ ਉਹ ਜਵਾਬਦੇਹ ਬਣਨਗੇ, ਉਹ ਕੰਮ ਕਰਨਗੇ। ਜਿਹੜੇ ਕੰਮ ਕਰਨ ਵਾਲੇ ਅਫਸਰ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਪਹਿਲਾਂ ਹੀ ਕੰਮਕਾਰ ਕਰਦੇ ਨੇ। ਸੋ ਪ੍ਰਗਟ ਸਿੰਘ ਦੀ ਇਸ ਗੱਲ ਦੇ ਨਾਲ ਮੈਂ ਬਹੁਤਾ ਜ਼ਿਆਦਾ ਸਹਿਮਤ ਨਹੀਂ, ਪਰ ਡੈਮੋਕ੍ਰੇਸੀ ਹੈ। ਪ੍ਰਗਟ ਸਿੰਘ ਉਹਨਾਂ ਨੇ ਆਪਣਾ ਵਿਚਾਰ ਰੱਖਿਆ, ਉਹਨਾਂ ਦੇ ਵਿਚਾਰ ਦਾ ਵੀ ਸਵਾਗਤ ਹੈ। ਔਰ ਪ੍ਰਗਟ ਸਿੰਘ ਦੇ ਨਾਲ ਨਾਲ ਕਈ ਹੋਰ ਪੰਜਾਬ ਦੇ ਵਿਧਾਇਕ, ਉਹਨਾਂ ਦੇ ਵੀ ਵੱਖ-ਵੱਖ ਮਸਲਿਆਂ ਤੇ ਵਿਚਾਰ ਆਏ ਨੇ। ਪੰਜਾਬ ਦੇ ਜਿਹੜੇ ਮੰਤਰੀ ਨੇ, ਬਿਜਲੀ ਮੰਤਰੀ, ਉਹਨਾਂ ਦੀ ਗੱਲ ਵੀ ਆਈ ਹੈ। ਹਰਪਾਲ ਸਿੰਘ ਚੀਮਾ ਨੇ ਵੈਟ ਦੇ ਉੱਤੇ ਆਪਣੀ ਗੱਲ ਰੱਖੀ ਹੈ। ਸੋ ਇੱਕ ਇੱਕ ਕਰਕੇ ਸਾਰਿਆਂ ਦੀ ਗੱਲ ਹੈ ਜਿਹੜੀ ਉਹ ਜ਼ਰੂਰ ਅਸੀਂ ਸੁਣਦੇ ਹਾਂ।
ਜੇ ਵਿਧਾਨ ਸਭਾ ਦੇ ਵਿੱਚ ਕਿਸੇ ASI ਦੀ ਡਿਸਕਸ਼ਨ ਹੋਣੀ ਆ ਤਾਂ ਮੈਨੂੰ ਲੱਗਦਾ ਇਦੋਂ ਡੈਮੋਕ੍ਰੇਸੀ ਦੇ ਵਿੱਚ ਜਾਂ aam aadmi ਪਾਰਟੀ ਸਰਕਾਰ ਦੀ ਹੋਰ ਮਾੜੀ ਕਾਰਗੁਜ਼ਾਰੀ ਮੈਂ ਨਹੀਂ ਦੇਖ ਸਕਦਾ, ਕਿਉਂਕਿ ਅੱਜ ਤੋਂ 4 ਮਹੀਨੇ ਪਹਿਲਾਂ ਮੈਂ ADGP cyber crime ਨੂੰ ਇੱਕ ਐਪਲੀਕੇਸ਼ਨ ਦੇ ਕੇ ਆਇਆ ਸੀ, ਜਿਹਦੇ ਵਿੱਚ ਮੇਰਾ ਵੀ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀ ਉਹਨਾਂ ਨੂੰ ਲਿਖਿਆ ਗਿਆ ਸੀ।
ਔਰ ਮੈਂ ਹੋਰ ਵੀ ਦੇਖਿਆ ਕਿ ਜਿਹੜੇ ਖਾਸ ਕਰਕੇ ਸਿੱਖਾਂ ਪ੍ਰਤੀ ਜਿਹੜਾ ਨਫ਼ਰਤ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਚਲਾਈ ਜਾ ਰਹੀ ਆ, ਲੇਕਿਨ 4 ਮਹੀਨੇ ਬੀਤਣ ਦੇ ਬਾਅਦ ਔਰ ਇਹਨਾਂ ਦੇ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਮਿਸਟਰ ਸਾਹਨੀ, ਉਹਨਾਂ ਨੇ ਵੀ ਦਿੱਲੀ ਦੇ ਵਿੱਚ ਇਹ ਮੁੱਦਾ ਉਠਾਇਆ ਕਿ bjp ਹੇਟ ਪ੍ਰੋਪੋਗੰਡਾ ਜਿਹੜਾ ਸਿੱਖੀਜ਼ਮ ਦੇ ਅਗੇਂਸਟ ਕਰ ਰਹੀ ਆ, ਲੇਕਿਨ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਉਹਨਾਂ ਨੂੰ ਸਪੋਰਟ ਕਰਦੀ ਦੇਖਦੀ ਆ। ਲੇਕਿਨ ਦੂਸਰੇ ਪਾਸੇ ਅਸੀਂ ਇੱਕ ਆਮ ਜਿਹੜਾ ਇੱਕ ASI ਆ, ਉਹਦਾ ਜਿਹੜਾ ਇਸ਼ੂ ਲਿਆ ਕੇ ਮੈਨੂੰ ਲੱਗਦਾ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਹੱਥ ਖੜੇ ਕਰ ਦਿੱਤੇ ਵੀ ਐਡਮਿਨਿਸਟ੍ਰੇਸ਼ਨ ਸਾਡੇ ਕੋਲ ਕੋਈ ਮੰਨਦੀ ਨਹੀਂ ਹੈ। ਨਹੀਂ ਤਾਂ ਇੱਕ ASI ਜਿਹੜਾ ਉਹ ਕੋਈ ਸਰਕਾਰ ਲਈ ਏਡੀ ਵੱਡੀ ਚੀਜ਼ ਨਹੀਂ ਹੁੰਦਾ। ਦੇਖੋ, ਪੰਚਾਇਤੀ ਦੀਆਂ ਚੋਣਾਂ ਨੂੰ ਜਿਹੜਾ ਸਿੰਬਲ ਖਤਮ ਕੀਤਾ ਗਿਆ, ਲੇਕਿਨ ਮੈਨੂੰ ਉਦੋਂ ਬੋਲਣ ਨਹੀਂ ਦਿੱਤਾ ਗਿਆ ਉਸ ਬਿੱਲ ਤੇ। ਇਹਨਾਂ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਸਾਰਾ ਕੁਝ ਪ੍ਰੋਸੈਸ ਜਿਹੜਾ ਆ ਉਹ ਦੁਬਾਰਾ ਸ਼ੁਰੂ ਕਰਾਇਆ, ਨਹੀਂ ਤਾਂ ਇਹਨਾਂ ਨੇ ਤਾਂ 12,500 ਪੰਚਾਇਤ ਤੇ 356 ਲਾਤੀ ਸੀ, ਕਿਉਂਕਿ CM ਸਾਹਿਬ ਹੀ ਕਹਿੰਦੇ ਸੀ ਨਾ ਕਿ 356 ਇਹ ਲਾਉਣ ਨੂੰ ਫਿਰਦੇ ਆ ਸਾਡੀ ਸਟੇਟ ਤੇ। ਇਹਨਾਂ ਨੇ ਤਾਂ ਸਾਰੀਆਂ ਪੰਜਾਬ ਦੀਆਂ ਪੰਚਾਇਤਾਂ ਤੇ 356 ਲਾਤੀ ਸੀ। ਮੈਂ ਤਾਂ ਤਾਂ ਹੀ ਕਿਹਾ ਸੀ ਵੀ ਤੁਹਾਨੂੰ 1.5 ਸਾਲ ਹੋ ਗਿਆ ਪੰਚਾਇਤਾਂ ਦੀ ਇਲੈਕਸ਼ਨ ਔਰ 1.5 ਸਾਲ ਹੀ ਲਗਭਗ ਹੋ ਗਿਆ ਕਾਰਪੋਰੇਸ਼ਨ ਦੀ ਇਲੈਕਸ਼ਨ ਨੂੰ, ਔਰ ਅੱਜ ਜਿਹੜਾ ਇੱਕ ਬਿੱਲ ਲਿਆਂਦਾ, ਜਿਹੜਾ ਮੰਡੀਆਂ ਦਾ ਬਿੱਲ ਹੈ, ਜਿਹਦੇ ਵਿੱਚ ਇਹਨਾਂ ਨੇ ਡੇਟ ਦੀ ਅਮੈਂਡਮੈਂਟ ਕਰਾਈ 1 ਸਾਲ ਦੀ 25/7 ਤੱਕ, ਔਰ ਮੈਨੂੰ ਲੱਗਦਾ ਇਹ ਪਿਓਰਲੀ ਅਨਡੈਮੋਕ੍ਰੈਟਿਕ ਹੈਗਾ, ਜਿਹਦੇ ਵਿੱਚ ਮੈਨੂੰ ਨਹੀਂ ਕਦੀ ਵੀ ਲੱਗਿਆ, ਕਿਉਂਕਿ ਇਲੈਕਟਡ ਬੰਦੇ ਜਿਹੜੇ ਆ ਉਹਨੂੰ ਚਲਾਉਣ ਤਾਂ ਕਿ ਉਹਦਾ ਜਿਹੜਾ ਪ੍ਰਬੰਧ ਹੈ, ਮੰਡੀਆਂ ਦਾ ਪ੍ਰਬੰਧ, ਕਿਉਂਕਿ ਮੁੱਢਲਾ ਪ੍ਰਬੰਧ ਹੈ ਮੰਡੀਆਂ ਦਾ ਪ੍ਰਬੰਧ ਜਿਹੜਾ ਉਹ ਠੀਕ ਹੋ ਸਕੇ।
ਜਿਹੜਾ ਸਿੰਬਲ ਖਤਮ ਕੀਤਾ ਗਿਆ, ਉਹਦੇ 'ਚ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਦੱਸਿਆ ਕਿ ਜਿਹੜਾ ਸਰਪੰਚ ਆ ਉਹ ਪਿੰਡ ਦਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਚਾਹੀਦਾ। ਕਿਸੇ ਦਾ ਚੋਣ ਨਿਸ਼ਾਨ ਬੈਟ ਹੋਵੇ, ਹਾਕੀ ਹੋਵੇ, ਭਾਵੇਂ ਤਾਲਾ ਹੋਵੇ, ਉਹਨੂੰ ਲੋਕ ਇਹ ਸਮਝ ਕੇ ਵੋਟ ਪਾਉਣ ਵੀ ਇਹ ਸਾਡਾ ਸਰਪੰਚ ਆ। ਜੇ ਉਹ ਚਾਹੁੰਦਾ ਆਪਦੇ, ਜੇ ਕੋਈ congress ਪਾਰਟੀ ਦਾ ਆਪਦੇ ਲੀਡਰ ਦੀ ਚਾਹੁੰਦਾ ਫੋਟੋ ਲਾਉਣੀ, ਉਹ ਰਾਹੁਲ ਗਾਂਧੀ ਦੀ ਫੋਟੋ ਲਾ ਲੇ। ਜੇ Aam Aadmi ਪਾਰਟੀ ਦਾ ਸਾਡਾ ਕੋਈ ਪਿਆਰ ਕਰਨ ਵਾਲਾ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਲਾ ਲੇ, kejariwal ਸਾਹਿਬ ਦੀ ਫੋਟੋ ਲਾ ਲੇ। ਜੇ ਕੋਈ ਹੋਰ ਪਾਰਟੀ ਨਾਲ ਸੰਬੰਧ ਰੱਖਦਾ, ਉਹ ਆਪਦੇ ਲੀਡਰ ਦੀ ਉੱਤੇ ਫੋਟੋ ਲਾ ਸਕਦਾ, ਪਰ ਚੋਣ ਸਿੰਬਲ ਤੋਂ ਬਿਨਾਂ ਇਲੈਕਸ਼ਨ ਹੋਵੇਗੀ। ਇਹਦੇ 'ਚ ਲੋਕ ਵੀ ਖੁਸ਼ ਨੇ ਕਿ ਸਾਡਾ ਸਰਪੰਚ ਸਾਡਾ ਹੈ, ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ, ਤੇ ਸਾਡੇ ਪਿੰਡ ਦਾ ਵਿਕਾਸ ਬਿਨਾਂ ਭੇਦਭਾਵ ਤੋਂ, ਬਿਨਾਂ ਪੋਲਿਟਿਕਸ ਤੋਂ, ਜਿਹੜੇ ਪਿਛਲੇ ਸਰਪੰਚ ਕਰਦੇ ਰਹੇ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਦੇ, ਵੀ ਜੇ ਕਿਸੇ ਨੇ ਵੋਟ ਨਹੀਂ ਪਾਈ ਉਹਦੀ ਬੂਹੇ ਅੱਗੋਂ ਗਲੀ ਛੱਡ ਦੇਣੀ ਜਾਂ ਉਹਦੀ ਪੁਲੀ ਪੁੱਟ ਦੇਣੀ ਜਾਂ ਉਹਦੀ ਨਾਲੀ ਰੋਕ ਦੇਣੀ। Aam Aadmi ਪਾਰਟੀ ਦੀ ਸਰਕਾਰ ਬਣ ਤੇ 2.5 ਸਾਲ ਲੰਘ ਗਿਆ, ਨਾ ਕਿਸੇ ਨਾਲ ਪੱਖਪਾਤ ਕੀਤਾ, ਨਾ ਭੇਦਭਾਵ, ਭਾਵੇਂ ਕਿਸੇ ਵੀ ਪਾਰਟੀ ਨਾਲ, ਕੋਈ ਪੋਲੀਟੀਕਲ ਪਾਰਟੀ ਨਾਲ, ਉਹਦੇ ਬੂਹੇ ਅੱਗੇ ਕੋਈ ਕੱਚੀ ਗਲੀ ਨਹੀਂ ਛੱਡੀ ਗਈ, ਕੋਈ ਪੁਲੀ ਨਹੀਂ ਪੁੱਟੀ ਗਈ, ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ, ਕੋਈ ਨਜਾਇਜ਼ ਪਰਚਾ ਨਹੀਂ ਕਰਾਇਆ ਗਿਆ। Aam Aadmi ਪਾਰਟੀ ਆਮ ਲੋਕਾਂ ਦੀ ਪਾਰਟੀ ਆ, ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲਿਆ। ਇਸ ਗੱਲ ਨੂੰ ਪ੍ਰੈਸ ਵਾਲੇ ਭਰਾ ਵੀ ਚੰਗੀ ਤਰ੍ਹਾਂ ਜਾਣਦੇ, ਕਿਉਂਕਿ ਪੋਲੀਟੀਕਲ ਲੋਕਾਂ ਦੇ ਬਾਰੇ ਪ੍ਰੈਸ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ।
ਸਾਹਮਣੇ ਦੱਸਿਆ ਵੀ ਕੱਲ੍ਹ ਨੂੰ ਸੀਐਮ ਸਾਹਿਬ ਨਾਲ meeting ਆ, ਉਹ ਤੋਂ ਬਾਅਦ ਜੋ ਕੁਝ ਫੈਸਲਾ ਹੋਊਗਾ ਤੁਹਾਨੂੰ ਸਾਰਿਆਂ ਨੂੰ।
ਮੇਨ ਸਰ ਡਿਮਾਂਡ ਕੀ ਕੀ ਸੀ ਜਿਨ੍ਹਾਂ ਨੂੰ ਲੈ ਕੇ?
ਡਿਮਾਂਡ ਮੰਗ ਪੱਤਰ ਆਪਣੀ ਬਹੁਤ ਵਾਰ ਚਰਚਾ ਹੋ ਗਈ ਯਾਰ। ਖੇਤੀਬਾੜੀ, ਕਿਸਾਨ ਮਜ਼ਦੂਰ ਪੱਖੀ ਵਾਤਾਵਰਨ ਨੀਤੀ ਹੈ ਜਿਹੜੀ ਕਿਸਾਨ ਖੇਤੀ ਨੀਤੀ, ਉਹਦੇ ਬਾਰੇ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ।
ਕੱਲ ਤੱਕ ਧਰਨਾ ਜਾਰੀ ਰਹੂ ਫਿਲਹਾਲ ਹੁਣ ਕੰਟੀਨਿਊ ਰੱਖੋ।
ਉਹ ਬਹੁਤ, ਹਾਂ ਜੀ, ਧਰਨਾ ਜਾਰੀ, ਅਸੀਂ meeting ਕਰਕੇ ਉਹਦੇ ਬਾਅਦ ਫੈਸਲਾ ਕਰਨ ਦੀ ਹਾਲਤ 'ਚ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ।
ਉਗਰਾਹਾਂ ਸਾਹਿਬ, ਸਦਨ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਕਿ ਨੀਤੀ, ਖੇਤੀ ਨੀਤੀ ਤੇ ਜਿਹੜਾ ਵਿਚਾਰ ਕੀਤਾ ਜਾਊਗਾ
ਅੱਜ ਜ਼ਿਕਰ ਕੀਤਾ
ਦੇਖੋ, ਇਸ ਤਰ੍ਹਾਂ ਸਦਨ ਦੇ ਵਿੱਚ ਕਿਹੜੀਆਂ ਗੱਲਾਂ ਹੋਈਆਂ ਨੇ, ਉਹਨਾਂ ਨੇ ਮੰਗ ਪੱਤਰ ਸਾਡੇ ਤੇ ਕੀ ਸੋਚਿਆ, ਫਾਈਨਲ ਡਿਸੀਜਨ ਜਿਹੜਾ ਸਾਡੇ ਹੱਥ 'ਚ ਆਊਗਾ ਅਸੀਂ ਤਾਂ ਉਹੀ ਦੱਸ ਸਕਦੇ ਹਾਂ।
ਕਿਸਾਨਾਂ ਦੇ ਲਈ।
ਸਦਨ ਦੇ ਵਿੱਚ ਕੌਣ ਕੀ ਬੋਲ ਗਿਆ, ਇਹ ਸਟੇਟਮੈਂਟ ਹੁੰਦੀ ਰਹਿੰਦੀ।
ਉਹ ਕਹਿੰਦੇ ਸੁਝਾਅ ਲਵਾਂਗੇ ਕਿਸਾਨਾਂ ਤੇ ਜੋ ਮਾਹਰਾਂ ਤੋਂ ਸੁਝਾਅ ਲਵਾਂਗੇ।
ਇਹ ਤਾਂ ਮੈਨੂੰ ਲੱਗਦਾ ਕਿੰਨੇ ਮੁੱਖ ਮੰਤਰੀਆਂ ਨੇ ਪਹਿਲਾਂ ਬੋਲਿਆ, ਪ੍ਰਧਾਨ ਮੰਤਰੀ ਬੋਲਦਾ ਰਹਿੰਦਾ ਵੀ ਕਿਸਾਨਾਂ ਨੂੰ ਵਿੱਚ ਬਿਠਾਵਾਂਗੇ। ਕਿਹੜੇ ਕਿਸਾਨ ਨੇ? ਕਿਸਾਨ ਤਾਂ ਕੁਛ ਵੀ ਕੋਈ ਵੀ ਹੋ ਸਕਦਾ, ਕੀ ਪਤਾ।
ਡਾਈਵਰਸੀਫਿਕੇਸ਼ਨ ਬਾਰੇ ਕੋਈ ਗੱਲ ਮੰਗ ਹੈਗੀ ਤੁਹਾਡੀ?
ਦੇਖੋ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਹੀ ਹੋਣਗੀਆਂ ਜੇ ਆਪਾਂ ਕਰਾਂ।
ਅੱਜ ਦੀ meeting 'ਚ ਕੁਝ ਖਾਸ ਰਿਹਾ?
ਖੇਤੀ ਨੀਤੀ ਹੈ ਜਿਹੜੀ, ਉਹਦੇ ਵਿੱਚ ਹੀ ਸਾਰਾ ਕੁਝ, ਜਦੋਂ ਪਾਣੀ ਦਾ ਮਸਲਾ, ਡਿਵਰਸੀਫਿਕੇਸ਼ਨ ਉਹਦੇ ਵਿੱਚ
ਅੱਜ ਦੀ meeting 'ਚ ਕੋਈ ਖਾਸ ਰਿਹਾ? ਇਸ meeting ਦੇ ਵਿੱਚ ਕੁਝ?
ਖਾਸ ਨਹੀਂ, ਬਸ ਇਹ ਕਨਵਾਈ ਹੋਇਆ ਬਸ।
ਉਗਰਾਹਾਂ ਸਾਹਿਬ, ਇੱਕ ਹੋਰ ਗੱਲ, ਕਰਜ਼ਾ ਮੁਕਤੀ ਦੀ ਜਿਹੜੀ ਗੱਲ ਕੀਤੀ ਜਾਂਦੀ, ਕਰਜ਼ਾ ਕਿਹੜਾ ਮਾਫ ਕਰਾਉਣ ਦੀ ਗੱਲ ਕਰ ਰਹੇ ਹੋ? ਜਿਹੜਾ ਖੇਤੀ ਵਾਸਤੇ ਲਿੱਤਾ ਗਿਆ ਜਾਂ ਜਿਹੜਾ ਦੂਸਰਾ ਕਰਜ਼ਾ ਹੈ?
ਦੂਸਰਾ ਕਿਹੜਾ ਕਰਜ਼ਾ ਹੁੰਦਾ ਜੀ ਕਿਸਾਨਾਂ ਦਾ ਖੇਤੀ ਨਾਲ ਹੀ?
ਜਿਹੜਾ ਮਤਲਬ ਕਿ ਟਰੈਕਟਰਾਂ ਵਾਸਤੇ ਲੈ ਲਿਆ ਜਾਂ ਜਿਹੜਾ ਮੋਟਰਸਾਈਕਲ ਲੈ ਲਏ।
ਇਹ ਦੇਖੋ, ਕਿਸਾਨਾਂ ਨੇ ਖੇਤੀ ਦੀ ਆਮਦਨ ਦੇ ਵਿੱਚੋਂ ਜਦੋਂ ਕਾਸੇ ਵਾਸਤੇ ਵੀ ਜਿਹੜੇ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਾਸੇ ਤੇ ਕੋਈ ਐਜੂਕੇਸ਼ਨ ਤੇ ਵੀ ਲੈ ਸਕਦਾ, ਘਰ ਤੇ ਵੀ ਲੈ ਸਕਦਾ, ਟਰੈਕਟਰ ਤੇ ਵੀ ਲੈ ਸਕਦਾ, ਮੱਝਾਂ ਤੇ ਵੀ ਲੈਂਦਾ। ਤੁਸੀਂ ਕਿਸਾਨੀ ਨਾਲ ਜੁੜ ਕੇ ਤਾਂ ਦੇਖੋ, ਕਿਸਾਨੀ ਦਾ ਕਰਜ਼ਾ।
ਤੁਸੀਂ ਸਾਰਾ ਕਰਜ਼ਾ ਕਹਿ ਰਹੇ ਹੋ ਮਾਫ ਕਰ।
Dalla ਜੀ, ਅਕਾਲੀ ਦਲ ਦੀ ਸਿਆਸਤ ਦੀ ਗੱਲ ਕਰ ਲਈਏ, ਅਕਾਲੀ ਸਿਆਸਤ ਭਾਵੇਂ ਹਲੇ ਮੱਠੀ ਪਈ ਨਜ਼ਰ ਆ ਰਹੀ ਹੈ, ਪਰ ਹਰਸਿਮਰਤ kaur badal ਨੂੰ ਗਿੱਦੜਬਾਹਾ ਦਾ ਇੰਚਾਰਜ ਲਗਾ ਦਿੱਤਾ ਗਿਆ ਹੈ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਗਿੱਦੜਬਾਹਾ ਦੀ। ਉਧਰ ਆਪਾਂ ਗੱਲ ਕਰੀਏ ਬਰਨਾਲਾ ਦੀ ਤਾਂ ਬਰਨਾਲਾ ਦੇ ਵਿੱਚ ਵੀ ਜੋ ਹੈ ਦੋ ਇੰਚਾਰਜ ਨਿਯੁਕਤ ਕੀਤੇ ਗਏ ਨੇ ਤਾਂ ਕਿ ਬੜੇ ਸੁਚੱਜੇ ਢੰਗ ਦੇ ਨਾਲ ਇਹਨਾਂ ਚੋਣਾਂ, ਜ਼ਿਮਨੀ ਚੋਣਾਂ ਦੇ ਵਿੱਚ ਜੋ ਹੈ ਅਕਾਲੀ ਦਲ ਆਪਣੀ ਰਣਨੀਤੀ ਦੇ ਨਾਲ ਅੱਗੇ ਵਧ ਸਕੇ। ਸੋ ਅਗਰ ਆਪਾਂ ਗੱਲ ਕਰੀਏ ਹਰੇਕ ਪਾਰਟੀ ਦੀ ਹੀ, ਇੱਥੇ ਆਪਾਂ ਹੁਣ ਗੱਲ ਕਰ ਲਈਏ, ਜਦੋਂ ਆਪਾਂ ਜ਼ਿਮਨੀ ਚੋਣਾਂ ਦੀ ਤਸਵੀਰ ਸਮਝਣ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੇ ਪੱਖੋਂ, congress ਅਤੇ aam aadmi ਪਾਰਟੀ ਦੇ ਪੱਖੋਂ ਜੋ ਹੈ ਜ਼ਿਮਨੀ ਚੋਣ ਦੀ ਤਿਆਰੀ ਹੁਣ ਕਿਸ ਤਰ੍ਹਾਂ ਦੀ ਚੱਲ ਰਹੀ ਹੈ, ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਵਿਧਾਨ ਸਭਾ ਦੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮ ਹੈ, ਪੰਜਾਬ ਵਿਧਾਨ ਸਭਾ ਦੀ ਸਿਆਸਤ। ਔਰ ਬੀਬੀ ਹਰਸਿਮਰਤ kaur badal ਨੂੰ ਕੱਲ ਗਿੱਦੜਬਾਹਾ ਦਾ ਇੰਚਾਰਜ ਲਾ ਦਿੱਤਾ ਗਿਆ ਹੈ ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਵੱਲੋਂ। ਔਰ ਇਸੇ ਤਰ੍ਹਾਂ ਬਰਨਾਲੇ ਦੇ ਵਿੱਚ ਦਿਹਾਤੀ ਦੇ ਵਿੱਚ ਇਕਬਾਲ ਸਿੰਘ ਝੂੰਦਾ ਉਹਨਾਂ ਨੂੰ ਇੰਚਾਰਜ ਲਾਇਆ ਗਿਆ ਔਰ ਹੀਰਾ ਸਿੰਘ ਗਾਬੜੀਆ, ਜਿਹੜੇ ਲੁਧਿਆਣਾ ਤੋਂ ਸਾਬਕਾ ਵਿਧਾਇਕ ਤੇ ਮੰਤਰੀ ਵੀ ਨੇ, ਉਹਨਾਂ ਨੂੰ ਬਰਨਾਲਾ ਸ਼ਹਿਰੀ ਦਾ ਇੰਚਾਰਜ ਬਣਾਇਆ ਗਿਆ। ਇੱਕ ਤਰੀਕੇ ਨਾਲ ਭਾਵੇਂ ਸੁਖਬੀਰ ਸਿੰਘ badal ਤਨਖਾਹੀਆ ਐਲਾਨ ਕੀਤੇ ਜਾਣ ਤੋਂ ਬਾਅਦ ਤਾਕਤ ਵਿਹੀਨ ਨੇ ਔਰ ਸਾਰੇ ਫੈਸਲੇ ਬਲਵਿੰਦਰ ਸਿੰਘ ਭੂੰਦੜ ਲੈ ਰਹੇ ਨੇ, ਪਰ ਹਰਸਿਮਰਤ kaur badal ਨੂੰ ਗਿੱਦੜਬਾਹਾ ਦੇ ਵਿੱਚ ਜਿਹੜੀ ਇੰਚਾਰਜ ਦੀ ਡਿਊਟੀ ਦਿੱਤੀ ਗਈ ਹੈ, ਉਹਦੇ ਨਾਲ ਗਿੱਦੜਬਾਹਾ ਦੀ ਸਿਆਸਤ ਹੈ ਇੱਕ ਵਾਰ ਫੇਰ ਭਖੇਗੀ। ਭਾਵੇਂ ਹਜੇ ਸੁਖਬੀਰ ਸਿੰਘ badal ਨਹੀਂ ਵਿਚਰ ਸਕਦੇ, ਪਰ ਹਰਸਿਮਰਤ kaur badal ਗਿੱਦੜਬਾਹਾ ਇਲਾਕੇ ਦੇ ਵਿੱਚ ਵਿਚਰਨਗੇ ਔਰ ਨਿਸ਼ਚਿਤ ਤੌਰ ਤੇ ਇਹਦੇ ਨਾਲ ਜਿਹੜੀ ਸਿਆਸਤ ਹੈ ਬੜੀ ਗਰਮ ਹੋਏਗੀ। ਉਂਝ ਸਾਨੂੰ ਪਤਾ ਹੈ ਸੁਖਰਾਜ ਸਿੰਘ ਨਿਆਮੀਵਾਲਾ ਨੇ ਐਲਾਨ ਕਰ ਦਿੱਤਾ ਕਿ ਉਹ ਚੋਣ ਲੜਨਗੇ। ਕੱਲ ਮੈਂ ਸੁਣ ਰਿਹਾ ਸੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਦੇ ਸਰਬਜੀਤ ਸਿੰਘ ਖਾਲਸਾ, ਉਹ ਕਹਿ ਰਹੇ ਨੇ ਕਿ ਦੀਪ sidhu ਦਾ ਭਰਾ ਵੀ ਉਮੀਦਵਾਰ ਹੋ ਸਕਦਾ ਹੈ ਤੇ ਇੱਕ ਹੋਰ ਵਿਅਕਤੀ ਨੇ, ਉਹ ਵੀ ਉਮੀਦਵਾਰ ਗਿੱਦੜਬਾਹਾ ਤੋਂ ਹੋ ਸਕਦਾ। ਇਹਦਾ ਮਤਲਬ ਹੈ ਕਿ ਸੁਖਰਾਜ ਸਿੰਘ ਨਿਆਮੀਵਾਲਾ ਪੰਥਕ ਉਮੀਦਵਾਰ ਦੇ ਤੌਰ ਤੇ ਔਰ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਧਿਰ ਵੱਲੋਂ ਅਗਰ ਕੋਈ ਉਮੀਦਵਾਰ ਆਉਂਦਾ ਹੈ, ਇਹਦਾ ਮਤਲਬ ਹੈ ਕਈ ਪੰਥਕ ਉਮੀਦਵਾਰ ਮੈਦਾਨ 'ਚ ਆ ਸਕਦੇ ਨੇ। ਇਹਦਾ ਮਤਲਬ ਹੈ ਗਿੱਦੜਬਾਹਾ ਦੇ ਵਿੱਚ ਪੰਥਕ ਏਕਤਾ ਸਮੂਹਿਕ ਤੌਰ ਤੇ ਨਜ਼ਰ ਨਹੀਂ ਆ ਰਹੀ। ਚਾਹੀਦਾ ਤਾਂ ਇਹ ਸੀ ਕਿ ਸਾਰੀਆਂ ਧਿਰਾਂ ਮਿਲ ਕੇ ਇੱਕੋ ਪੰਥਕ ਉਮੀਦਵਾਰ ਨੂੰ ਮੈਦਾਨ 'ਚ ਉਤਾਰਦੀਆਂ ਤਾਂ ਕਿ ਮੁਕਾਬਲੇ ਦੀ ਸਥਿਤੀ ਬਣਦੀ। ਅਗਰ ਸਾਰੀਆਂ ਧਿਰਾਂ ਆਪਣਾ ਆਪਣਾ ਉਮੀਦਵਾਰ ਉਤਾਰਨਗੀਆਂ, ਫਿਰ ਮੈਨੂੰ ਲੱਗਦਾ ਹੈ ਲੜਾਈ ਜਿਹੜੀ ਸਿਆਸੀ ਤੌਰ ਤੇ ਹੈ, ਉਹ ਫਿਰ Aam Aadmi Party, Congress, Akali Dal, BJP ਔਰ ਪੰਥਕ ਧਿਰਾਂ ਦੇ ਵਿੱਚ ਇਕੱਠੀ ਹੋ ਜਾਣੀ ਹੈ ਤੇ ਜਦੋਂ ਬਹੁ ਕੋਣੀ ਮੁਕਾਬਲਾ ਹੋਣਾ ਹੈ, ਉਦੋਂ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਔਖਾ ਹੋ ਜਾਊਗਾ ਬਾਕੀ ਧਿਰਾਂ ਦੇ ਲਈ, ਕਿਉਂਕਿ ਡਿੰਪੀ ਢਿੱਲੋਂ ਹੁਣੇ-ਹੁਣੇ ਅਕਾਲੀ ਦਲ ਛੱਡ ਕੇ ਚਲੇ ਗਏ ਨੇ aam aadmi ਪਾਰਟੀ ਦੇ ਵਿੱਚ ਔਰ ਜਿਹਦੀ ਸਰਕਾਰ ਹੈ ਫਿਰ ਲੋਕ ਉਸ ਧਿਰ ਵੱਲ ਨੂੰ ਹੋ ਜਾਂਦੇ ਨੇ। ਸੋ aam aadmi ਪਾਰਟੀ ਦਾ ਪਲੜਾ ਵੱਡਾ ਹੋ ਸਕਦਾ, ਜਿਵੇਂ ਅਸੀਂ ਜਲੰਧਰ 'ਚ ਦੇਖਿਆ, ਜਲੰਧਰ 'ਚ ਵੀ aam aadmi ਪਾਰਟੀ ਨੂੰ ਲੋਕਾਂ ਨੇ ਜਿਤਾਇਆ ਕਿਉਂਕਿ ਸਰਕਾਰ aam aadmi ਪਾਰਟੀ ਦੀ ਹੈ। ਸੋ ਪੰਥਕ ਧਿਰਾਂ ਅਗਰ ਏਕਤਾ ਨਹੀਂ ਕਰਦੀਆਂ ਤੇ ਫਿਰ ਅਗਲੀਆਂ ਚੋਣਾਂ ਦੇ ਵਿੱਚ ਵੀ ਜਿਹੜੀ ਸੰਭਾਵਨਾ ਪੰਥਕ ਧਿਰਾਂ ਦੀ ਉੱਭਰ ਰਹੀ ਸੀ, ਉਹ ਮੱਠੀ ਪੈ ਸਕਦੀ ਹੈ ਸਿਆਸੀ ਤੌਰ ਤੇ।
dalla ਜੀ, ਹੁਣ ਤੱਕ ਤਾਂ ਆਪਾਂ ਗੱਲ ਕੀਤੀ ਹੈ ਪੰਜਾਬ ਦੀ ਜਿਹੜੀ ਜ਼ਿਮਨੀ ਚੋਣਾਂ ਦੀ, ਚਾਹੇ ਆਪਾਂ ਗਿੱਦੜਬਾਹਾ ਦੀ ਗੱਲ ਕੀਤੀ ਹੈ, ਬਰਨਾਲਾ ਦੀ ਗੱਲ ਕੀਤੀ ਹੈ। ਅੱਗੋਂ ਮੈਂ ਗੱਲ ਕਰਨਾ ਚਾਹੂੰਗੀ ਜ਼ਰੂਰ ਹਰਿਆਣਾ ਦੀਆਂ ਚੋਣਾਂ ਨੂੰ ਲੈ ਕੇ ਵੀ ਆਪਾਂ ਜ਼ਰੂਰ ਚਰਚਾ ਕਰਨੀ ਬਣਦੀ ਹੈ। ਹਰਿਆਣਾ ਦੀ ਚੋਣਾਂ ਨੂੰ ਲੈ ਕੇ ਖੂਬ ਗਰਮਾ ਗਰਮੀ ਵੀ ਬਣੀ ਹੋਈ ਹੈ। ਸੋ bjp ਨੇ ਜੋ ਹੈ ਤਕਰੀਬਨ 67 ਉਮੀਦਵਾਰਾਂ ਦੇ ਨਾਂ ਜਾਰੀ ਕਰ ਦਿੱਤੇ ਨੇ, ਇਹਨਾਂ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ। ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਨੇ ਜੋ ਰਾਹੁਲ ਗਾਂਧੀ ਨੂੰ ਮਿਲਦੇ ਨੇ, ਤੇ ਕੀ ਇਹਨਾਂ ਦੇ ਵਿੱਚੋਂ ਵੀ ਕੋਈ ਚੋਣ ਲੜ ਸਕਦਾ ਹੈ, ਕੀ ਸੰਭਾਵਨਾਵਾਂ ਲੱਗ ਰਹੀਆਂ ਨੇ ਹਰਿਆਣਾ ਚੋਣਾਂ ਨੂੰ ਲੈ ਕੇ ਵੀ ਜ਼ਰੂਰ ਸਿਆਸੀ ਐਨਾਲਿਸਿਸ ਸਾਂਝਾ ਕਰਿਓ।
ਬਿਲਕੁਲ ਹਰਜੋਤ ਜੀ, 67 ਉਮੀਦਵਾਰਾਂ ਦੀ ਸੂਚੀ bjp ਨੇ ਜਾਰੀ ਕਰ ਦਿੱਤੀ ਹੈ ਹਰਿਆਣੇ ਦੇ ਲਈ। 70 ਸੀਟਾਂ ਨੇ, ਕਈ ਜਿਹੜੇ ਸਿਟਿੰਗ ਐਮਪੀ ਨੇ ਉਹਨਾਂ ਦੇ, ਸਿਟਿੰਗ ਐਮਐਲਏ ਨੇ, ਉਹਨਾਂ ਦੀਆਂ ਟਿਕਟਾਂ ਕੱਟੀਆਂ ਗਈਆਂ। ਮੰਤਰੀ ਵੀ ਸੀ bjp ਦੇ ਇੱਕ ਸਾਬਕਾ ਸੰਦੀਪ ਸਿੰਘ, ਹਾਕੀ ਖਿਡਾਰੀ, ਉਹਨਾਂ ਦੀ ਟਿਕਟ ਵੀ ਕਹਿੰਦੇ ਕੱਟ ਦਿੱਤੀ ਗਈ ਹੈ। ਉਂਝ ਰਾਹੁਲ ਗਾਂਧੀ ਨੂੰ ਮਿਲੇ ਨੇ ਵਿਨੇਸ਼ ਫੋਗਾਟ, ਜਿਹੜੇ ਓਲੰਪਿਕ ਦੇ ਵਿੱਚ ਜਿੱਤ ਨਹੀਂ ਸਕੇ, ਜਿਹੜੇ ਫਾਈਨਲ 'ਚ ਪਹੁੰਚ ਗਏ ਸੀ ਪਰ ਭਾਰ ਵਧਣ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ, ਬੀਬੀ ਵਿਨੇਸ਼ ਫੋਗਾਟ ਔਰ ਬਜਰੰਗ ਪੁਨੀਆ, ਇਹ ਵੀ ਖਿਡਾਰੀ ਨੇ। ਸੋ ਇਹ ਕੱਲ ਰਾਹੁਲ ਗਾਂਧੀ ਨਾਲ ਮਿਲੇ ਨੇ, ਇੱਕ ਤਸਵੀਰ ਰਾਹੁਲ ਗਾਂਧੀ ਨਾਲ ਇਹਨਾਂ ਦੀ ਬਾਹਰ ਆਈ ਹੈ, ਜਿਸ ਤੋਂ ਬਾਅਦ ਚਰਚਾਵਾਂ ਨੇ ਕਿ ਇਹ ਦੋਵੇਂ ਵੀ ਜਾਂ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਵੀ ਹਰਿਆਣੇ ਦੇ ਵਿੱਚ congress ਵੱਲੋਂ ਚੋਣ ਲੜ ਸਕਦੇ। ਅਗਰ ਅਜਿਹਾ ਹੁੰਦਾ ਹੈ ਤੇ ਇਹਦੇ ਨਾਲ ਹਰਿਆਣੇ ਦੀ ਚੋਣ ਸਿਆਸਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਭਖੇਗੀ ਔਰ ਬੜੀ ਦਿਲਚਸਪ ਹਰਿਆਣੇ ਦੀ ਚੋਣ ਹੈ ਜਿਹੜੀ ਉਹ ਬਣ ਸਕਦੀ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਤੁਸੀਂ ਸਾਂਝੀ ਕੀਤੀ ਹੈ ਔਰ ਜੋ ਹੈ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਇਸ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ। ਔਰ ਅਖੀਰ 'ਚ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਨੇ, ਹਰ ਕਿਸੇ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣੀ ਗੱਲ ਮੇਰੇ ਨਾਲ ਸਾਂਝੀ ਕਰ ਸਕਦੇ ਹੋ, ਮੈਂ ਤੁਹਾਡੀ ਗੱਲ ਵੀ ਅੱਗੇ ਵਧਾਊਂ। ਬਹੁਤ ਧੰਨਵਾਦ।